ਪਿੰਡ ਭੰਡਾਲੀ ਵਿੱਚ ਲੋਕਾਂ ਦੇ ਦਿਲਾਂ 'ਚ ਇੱਕ ਪੁਰਾਣੀ ਹਵੇਲੀ ਦਾ ਡਰ ਸੀ। ਕਹਿੰਦੇ ਸਨ, ਉੱਥੇ ਰਾਤ ਨੂੰ ਭੂਤ ਨੱਚਦਾ ਹੈ। ਜੋ ਵੀ ਉਸ ਨੂੰ ਵੇਖਦਾ ਹੈ, ਉਹ ਡਰ ਦੇ ਮਾਰੇ ਬੇਹੋਸ਼ ਹੋ ਜਾਂਦਾ ਹੈ ਜਾਂ ਮਰ ਜਾਂਦਾ ਹੈ। ਪਰ ਪਿੰਡ ਵਿੱਚ ਇੱਕ ਐਸਾ ਵੀ ਸੀ ਜਿਸ ਨੂੰ ਡਰ ਨਹੀਂ ਲੱਗਦਾ, ਜਿਸ ਦਾ ਨਾਮ ਸੀ ਜੱਗਾ। ਹਮੇਸ਼ਾ ਚੁਟਕਲੇ ਸੁਣਾਉਂਦਾ, ਲੋਕਾਂ ਨੂੰ ਹਸਾਉਂਦਾ। ਜੇ ਕੋਈ ਕਹਿੰਦਾ ਹਵੇਲੀ ਵਿੱਚ ਭੂਤ ਹੈ, ਤਾਂ ਜੱਗਾ ਹੱਸ ਕੇ ਕਹਿੰਦਾ, ਭੂਤ ਵੀ ਮੈਨੂੰ ਵੇਖ ਕੇ ਡਰ ਜਾਣਗੇ, ਕਿਉਂਕਿ ਮੇਰਾ ਹਾਸਾ ਹੀ ਸਭ ਤੋਂ ਵੱਡਾ ਹਥਿਆਰ ਹੈ। ਇੱਕ ਦਿਨ ਪਿੰਡ ਦੇ ਨੌਜਵਾਨਾਂ ਨੇ ਜੱਗੇ ਨੂੰ ਛੇੜਿਆ, ਜੇ ਤੂੰ ਸੱਚਮੁੱਚ ਹਿੰਮਤੀ ਹੈ ਤਾਂ ਅੱਜ ਰਾਤ ਹਵੇਲੀ ਵਿੱਚ ਬੈਠ ਕੇ ਵਿਖਾ। ਜੱਗਾ ਹੱਸਿਆ, ਬਸ ਇੰਨੀ ਕੁ ਗੱਲ? ਮੈਂ ਤਾਂ ਹਵੇਲੀ ਵਿੱਚ ਚਾਹ ਬਣਾ ਕੇ ਵੀ ਪੀ ਆਵਾਂਗਾ, ਭੂਤ ਨੂੰ ਵੀ ਚਾਹ ਪਿਲਾਵਾਂਗਾ। ਪਿੰਡ ਦੇ ਲੋਕਾਂ ਨੇ ਫੈਸਲਾ ਕੀਤਾ ਕਿ ਜੱਗੇ ਦੀ ਹਿੰਮਤ ਪਰਖਣੀ ਚਾਹੀਦੀ ਹੈ। ਰਾਤ ਹੋ ਗਈ, ਜੱਗਾ ਹਵੇਲੀ ਲਈ ਜਾਣ ਲਈ ਤਿਆਰ ਹੋ ਗਿਆ। ਜੱਗੇ ਦੇ ਹੱਥ ਵਿੱਚ ਲਾਲਟੈਨ ਤੇ ਬੈਗ ਲੈ ਕੇ ਹਵੇਲੀ ਆ ਗਿਆ। ਬੈਗ ਵਿੱਚ ਸੀ ਰੋਟੀਆਂ, ਅਚਾਰ ਤੇ ਦੋ ਲੱਸੀ ਦੀਆਂ ਬੋਤਲਾਂ। ਹਵੇਲੀ ਅੰਦਰ ਧੂੜ ਧੱਕੜ ਸੀ। ਦਰਵਾਜ਼ੇ ਆਪਣੇ ਆਪ ਕਰ ਕਰ ਕਰਕੇ ਬੰਦ ਹੋ ਗਏ, ਪਰ ਜੱਗਾ ਘਬਰਾਇਆ ਨਹੀਂ। ਉਸਨੇ ਬੋਲਿਆ, ਓ ਭੂਤ ਪਿਆਰੇ, ਜੇ ਤੂੰ ਹੈ ਆ ਤਾਂ ਬੈਠ, ਅੱਜ ਮੇਰੇ ਨਾਲ ਖਾਣਾ ਖਾ ਲੈ। ਇਹ ਸੁਣ ਕੇ ਕੰਧਾਂ ਤੋਂ ਅਜੀਬ ਹੱਸਣ ਦੀਆਂ ਆਵਾਜ਼ਾਂ ਆਈਆਂ। ਅਚਾਨਕ ਸਾਹਮਣੇ ਧੂੰਏਂ 'ਚੋਂ ਇੱਕ ਉੱਚਾ ਲੰਮਾ ਪਰਛਾਵਾਂ ਉੱਭਰਿਆ। ਚਿਹਰਾ ਸ਼ਾਹ ਕਾਲਾ, ਅੱਖਾਂ ਲਾਲ। ਭੂਤ ਨੇ ਗੜਗਾਉਂਦੀ ਆਵਾਜ਼ 'ਚ ਕਿਹਾ, ਮੈਨੂੰ ਸਾਲਾਂ ਤੋਂ ਇੱਥੇ ਕਿਸੇ ਨੇ ਚੁਣੌਤੀ ਨਹੀਂ ਦਿੱਤੀ, ਤੂੰ ਡਰਦਾ ਨਹੀਂ? ਜੱਗਾ ਹੱਸ ਪਿਆ, ਡਰ? ਮੈਂ ਤਾਂ ਸੋਚ ਰਿਹਾ ਹਾਂ ਤੂੰ ਕਿਹੜੇ ਸਾਲਾਂ ਦਾ ਹੋਵੇਂਗਾ। ਜੇ ਬਹੁਤਾ ਪੁਰਾਣਾ ਹੈ ਤਾਂ ਲੱਸੀ ਪੀਣ ਨਾਲ ਤੇਰਾ ਪੇਟ ਨਾ ਖਰਾਬ ਹੋ ਜਾਵੇ। ਭੂਤ ਨੇ ਹੈਰਾਨ ਹੋ ਕੇ ਪੁੱਛਿਆ, ਤੂੰ ਮੇਰਾ ਮਜ਼ਾਕ ਉਡਾ ਰਿਹਾ ਹੈ? ਜੱਗਾ, ਨਹੀਂ ਜੀ, ਮੈਂ ਤਾਂ ਤੇਰਾ ਦੋਸਤ ਬਣਨਾ ਚਾਹੁੰਦਾ ਹਾਂ। ਆ ਬੈਠ, ਅਚਾਰ ਨਾਲ ਰੋਟੀ ਖਾ। ਭੂਤ ਨੇ ਪਹਿਲਾਂ ਡਰਾਉਣੇ ਰੂਪ ਵਿੱਚ ਰਹਿਣ ਦੀ ਕੋਸ਼ਿਸ਼ ਕੀਤੀ, ਪਰ ਜੱਗੇ ਦੀਆਂ ਗੱਲਾਂ ਸੁਣ ਕੇ ਉਸਦੇ ਮੂੰਹੋਂ ਵੀ ਹੌਲੀ-ਹੌਲੀ ਹਾਸਾ ਨਿਕਲ ਗਿਆ। ਜੱਗਾ ਚੁਟਕਲੇ ਸੁਣਾਉਂਦਾ ਰਿਹਾ, ਵੇ ਭੂਤਾ, ਜੇ ਤੂੰ ਇੰਨਾ ਤਾਕਤਵਰ ਹੈ ਤਾਂ ਇਹ ਟੁੱਟੀ ਕੁਰਸੀ ਠੀਕ ਕਰ ਦੇ। ਭੂਤ ਨੇ ਹੱਥ ਹਿਲਾਇਆ, ਕੁਰਸੀ ਠੀਕ ਹੋ ਗਈ। ਜੱਗਾ ਬੋਲਿਆ, ਵਾਹ ਜੀ ਵਾਹ, ਜੇ ਤੂੰ ਮੇਰੇ ਘਰ ਆ ਜਾਵੇਂ ਤਾਂ ਮੇਰੀ ਘਰਵਾਲੀ ਸਾਰਾ ਕੰਮ ਤੇਰੇ ਤੋਂ ਕਰਾਵੇਗੀ। ਇਹ ਸੁਣ ਕੇ ਭੂਤ ਉੱਚੀ ਨਾਲ ਹੱਸਿਆ। ਸ਼ਾਇਦ ਸਦੀਆਂ ਬਾਅਦ ਉਸ ਨੂੰ ਹਾਸਾ ਆਇਆ। ਭੂਤ ਨੇ ਹੌਲੀ ਆਵਾਜ਼ ਵਿੱਚ ਕਿਹਾ, ਅਸਲ ਵਿੱਚ ਮੈਂ ਇਸ ਹਵੇਲੀ ਦਾ ਮਾਲਕ ਸੀ। ਮੇਰੇ ਆਪਣੇ ਰਿਸ਼ਤੇਦਾਰਾਂ ਨੇ ਮੈਨੂੰ ਧੋਖਾ ਦੇ ਕੇ ਇੱਥੇ ਮਾਰ ਦਿੱਤਾ। ਮੇਰੀ ਰੂਹ ਉਦੋਂ ਤੋਂ ਇੱਥੇ ਭਟਕ ਰਹੀ ਹੈ। ਕੋਈ ਮੇਰੇ ਨਾਲ ਗੱਲ ਨਹੀਂ ਕਰਦਾ ਸੀ। ਅੱਜ ਤੂੰ ਪਹਿਲਾ ਹੈ ਜਿਸ ਨੇ ਮੈਨੂੰ ਹਸਾਇਆ ਹੈ। ਜੱਗੇ ਨੇ ਗੰਭੀਰ ਹੋ ਕੇ ਕਿਹਾ, ਫਿਰ ਚੱਲ, ਤੇਰਾ ਦੁੱਖ ਖਤਮ ਕਰਦੇ ਹਾਂ, ਪਿੰਡ ਵਾਲਿਆਂ ਨੂੰ ਸੱਚ ਦੱਸਦੇ ਹਾਂ।
ਦਿਨ ਚੜ੍ਹ ਗਿਆ। ਲੋਕ ਹਵੇਲੀ ਦੇ ਬਾਹਰ ਉਤਸੁਕਤਾ ਨਾਲ ਖੜ੍ਹੇ ਸੀ, ਜੱਗਾ ਬਾਹਰ ਆਵੇਗਾ ਜਾਂ ਨਹੀਂ। ਜੱਗਾ ਹਵੇਲੀ ਤੋਂ ਬਾਹਰ ਨਿਕਲਿਆ। ਮੂੰਹ 'ਤੇ ਮੁਸਕਾਨ ਲੈ ਕੇ ਆਇਆ ਤੇ ਬੋਲਿਆ, "ਭੂਤ ਨੂੰ ਲੱਸੀ ਬਹੁਤ ਪਸੰਦ ਆਈ, ਅਗਲੀ ਵਾਰ ਉਸਨੇ ਮੱਖਣ ਮੰਗਿਆ ਹੈ।" ਪਿੰਡ ਹੱਸ ਪਿਆ, ਪਰ ਜੱਗੇ ਨੇ ਗੰਭੀਰਤਾ ਨਾਲ ਉਹਨਾਂ ਨੂੰ ਸਾਰੀ ਸੱਚਾਈ ਦੱਸੀ। ਲੋਕਾਂ ਨੇ ਮਿਲ ਕੇ ਹਵੇਲੀ ਵਿੱਚ ਅਰਦਾਸ ਕੀਤੀ ਅਤੇ ਮਾਲਕ ਦੀ ਯਾਦ ਵਿੱਚ ਚੌਂਕ ਬਣਾਇਆ। ਉਸ ਤੋਂ ਬਾਅਦ ਹਵੇਲੀ ਦਾ ਡਰ ਖਤਮ ਹੋ ਗਿਆ। ਅੰਤ, ਲੋਕ ਅੱਜ ਵੀ ਕਹਿੰਦੇ ਹਨ, ਜਿਸ ਨੇ ਭੂਤ ਨੂੰ ਵੀ ਹਸਾ ਦਿੱਤਾ, ਉਹ ਸੀ ਪਿੰਡ ਦਾ ਮਸ਼ਕਰੀਆ ਜੱਗਾ। ਚੰਗਾ ਜੀ, ਧੰਨਵਾਦ। ਜੋ ਚੈਨਲ ਤੇ ਨਵੇਂ, ਚੈਨਲ ਸਬਸਕ੍ਰਾਈਬ ਕਰਨਾ, ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੇਣਾ। ਚੰਗਾ ਜੀ, ਰੱਬ ਰਾਖਾ, ਮਿਲਦੇ ਹਾਂ ਕਿਸੇ ਅਗਲੀ ਕਹਾਣੀ 'ਚ।